ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਮਲੇਸ਼ੀਆ ਬਾਰੇ। ਮਲੇਸ਼ੀਆ ਦਾ ਨਾਮ ਮਲੇਸ਼ੀਆ ਕਿੱਦਾਂ ਪਿਆ? ਮਲੇਸ਼ੀਆ ਦਾ ਨਾਮ ਦੋਸਤੋ ਦੋ ਸ਼ਬਦਾਂ ਨੂੰ ਮਿਲ ਕੇ ਬਣਿਆ, ਮਲੇ ਤੇ ਸੀਆ। ਜਿਹੜਾ ਮਲੇ ਸ਼ਬਦ ਆ ਦੋਸਤੋ, ਉਹ ਸ਼ਬਦ ਜਾਤੀ ਨੂੰ ਦਰਸਾਉਂਦਾ। ਮਲੇ ਨਾਮ ਦੀ ਜਾਤੀ ਆ ਜੋ ਕਿ ਮਲੇਸ਼ੀਆ ਦੇ ਮੂਲ ਨਿਵਾਸੀ ਨੇ। ਇਹ ਮਲੇ ਲੋਕ ਇੰਡੋਨੇਸ਼ੀਆ, ਬਰੂਨਈ ਤੇ ਥਾਈਲੈਂਡ ਦੇ ਕੁਝ ਭਾਗਾਂ ਵਿੱਚ ਵਸਦੇ ਨੇ। ਤੇ ਸੀਆ ਸ਼ਬਦ ਆ ਦੋਸਤੋ, ਸੀਆ ਸ਼ਬਦ ਸੰਸਕ੍ਰਿਤ ਦਾ ਸ਼ਬਦ ਹੈ ਜੋ ਕਿ ਕਿਸੇ ਦੇਸ਼ ਜਾਂ ਸਥਾਨ ਨੂੰ ਦਰਸਾਉਂਦਾ ਆ। ਮਲੇਸ਼ੀਆ ਦਾ ਨਾਮ ਪਹਿਲੀ ਵਾਰ ਵਰਤਿਆ ਗਿਆ 19ਵੀਂ ਸਦੀ ਦੇ ਆਖਿਰ ਵਿੱਚ। ਬ੍ਰਿਟਿਸ਼ ਨੌਕਰਸ਼ਾਹਾਂ ਤੇ ਵਿਦਵਾਨਾਂ ਨੇ ਮਲੇਸ਼ੀਆ ਸ਼ਬਦ ਨੂੰ ਵਿਗਿਆਨਿਕ ਲਿਖਤਾਂ ਵਿੱਚ ਵਰਤਿਆ, ਪਰ ਆਧਿਕਾਰਿਕ ਤੌਰ ਤੇ ਮਲੇਸ਼ੀਆ ਨਾਮ 16 ਸਤੰਬਰ 1963 ਨੂੰ ਰੱਖਿਆ ਗਿਆ, ਜਦ ਮਲੇਸ਼ੀਆ ਦੇ ਅਜੋਕੇ ਰੂਪ ਵਿੱਚ ਗਠਨ ਹੋਇਆ, ਜਦੋਂ ਮਲੇਸ਼ੀਆ, ਸਾਬਾ, ਸਰਾਵਕ ਅਤੇ ਸਿੰਗਾਪੁਰ ਮਿਲ ਕੇ ਇੱਕ ਫੈਡਰੇਸ਼ਨ ਬਣੀ। ਹਾਲਾਂਕਿ ਸਿੰਗਾਪੁਰ 1965 ਵਿੱਚ ਵੱਖ ਹੋ ਗਿਆ। ਮਲੇਸ਼ੀਆ ਦੀ ਦੋਸਤੋ ਇੱਕ ਹੋਰ ਥਿਊਰੀ ਸਾਹਮਣੇ ਆਉਂਦੀ ਆ, ਮਲਿਓ ਰਾਜ। ਮਲਿਓ ਰਾਜ ਹੋਇਆ ਕਰਦਾ ਸੀ ਜੋ ਕਿ 7ਵੀਂ ਸਦੀ ਦੇ ਵਿੱਚ ਸੂਤਰਾਂ ਮੁਤਾਬਕ ਪੈਨਿਨਸੂਲਾ ਵਿੱਚ ਸੀ। ਇਹ ਸਾਬਤ ਕਰਦਾ ਹੈ ਕਿ ਮਲੇ ਇੱਕ ਪ੍ਰਾਚੀਨ ਅਤੇ ਮਾਣਯੋਗ ਸੰਕਲਪ ਸੀ ਜੋ ਬਾਅਦ ਵਿੱਚ ਮਲੇਸ਼ੀਆ ਬਣਿਆ। ਮਲੇਸ਼ੀਆ ਮਲੇ ਲੋਕਾਂ ਦਾ ਦੇਸ਼ ਹੈ ਜੋ ਕਿ ਬਹੁਤ ਸੋਹਣਾ ਦੇਸ਼ ਹੈ ਦੋਸਤੋ। ਉਰੇ ਦਾ ਮੌਸਮ, ਉਰੇ ਦਾ ਵਾਤਾਵਰਨ, ਉਹਦੇ ਬਾਰੇ ਆਪਾਂ ਅੱਗੇ ਵੀਡੀਓ ਬਣਾਵਾਂਗੇ ਪਾਰਟ 2, ਉਹਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਹੋਰ। Thank you ਦੋਸਤੋ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਨਾਲ ਜੁੜੇ ਰਹੋ UADDA TEER channel ਤੇ। ਜਿਹੜੇ ਜਿਹੜੇ ਵੀਰਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ।